ਪ੍ਰਭਜੀਤ ਸਿੰਘ ਮੇਰਾ ਜੀ। ਅਸੀਂ ਤੇ ਪਹਿਲਾਂ ਹੀ ਜੁੜੇ ਹਾਂ, ਮਜ਼੍ਹਬੀ ਸਿੱਖਾਂ ਤੋਂ ਬਿਲੋਂਗ ਕਰਦੇ ਹਾਂ।
ਜੀ।
ਤੇ ਇਹ ਥੋੜ੍ਹੇ ਪਿਛੜਾਵੇ 'ਚ ਵੀ ਤੇ ਇਹ ਥੋੜ੍ਹੇ ਫਿਰ ਨੂੰ ਆ ਗਏ, ਹੁਣ ਸਹੀ ਹੋ ਗਏ ਆ।
ਅੱਛਾ, ਇਹ ਭਟਕ ਗਏ ਸੀਗੇ?
ਹਾਂਜੀ, ਭਟਕ ਗਏ ਸੀ।
ਹਾਂਜੀ।
ਤੇ ਫਾਦਰ ਸਾਹਿਬ ਮੇਰੇ ਸਰਦਾਰ ਸਾਹਿਬ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਨੇ।
ਜੀ।
ਹਾਂਜੀ।
ਤੇ ਅੱਜ ਜਿਹੜਾ, ਹਾਂਜੀ, ਕੀ ਕਹਿਣਾ ਚਾਹੋਗੇ ਜੀ ਤੁਸੀਂ? ਤੁਹਾਨੂੰ ਲੱਗਦਾ ਕਿ ਤੁਸੀਂ ਭਟਕ ਗਏ ਸੀ ਰਸਤਾ ਤੇ ਹੁਣ?
ਹਾਂਜੀ, ਹਾਂਜੀ।
ਕੀ ਨਾਂ ਤੁਹਾਡਾ, ਕੀ ਨਾਂ?
ਕੁਲਦੀਪ ਸਿੰਘ ਜੀ।
ਕਿਹੜਾ ਪਿੰਡ ਕਿਹੜਾ ਜੀ?
ਗੱਗੜ ਜੀ।
ਹਾਂਜੀ, ਕੀ ਕਹਿਣਾ ਚਾਹੋਗੇ, ਸਿੰਘ ਸਾਹਿਬ ਇੱਥੇ ਪੁੱਜੇ ਆ ਤੁਹਾਡੇ ਜਿਹੜੇ ਮਕਾਨਾਂ ਨੀਹਾਂ ਪੱਥਰ ਰੱਖਣ?
ਹਾਂਜੀ ਬਾਬਾ ਜੀ, ਬੜੇ ਵਧੀਆ ਗੱਲ। ਕੋਈ ਨਹੀਂ ਆਇਆ ਪਿੱਛੋਂ, ਪਹਿਲਾਂ ਕੋਈ ਨਹੀਂ ਆਇਆ, ਚਲੋ ਵਧੀਆ ਆਏ।
ਹਾਂਜੀ। ਹਾਂਜੀ। ਫਿਰ ਤੁਸੀਂ ਸਿੱਖੀ ਧਰਮ ਛੱਡਤਾ ਸੀ?
ਹਾਂਜੀ, ਹਾਂਜੀ ਬਾਬਾ।
ਕਿਹੜੇ ਭਾਈਚਾਰੇ ਚਲੇ ਗਏ?
ਕ੍ਰਿਸਚਨ ਹੈ ਪਹਿਲਾਂ ਤੇ ਕ੍ਰਿਸਚਨ ਹੈ।
ਅੱਛਾ, ਹੁਣ ਫਿਰ ਵਾਪਸ ਮੁੜ ਆਏ ਜੀ?
ਕੋਈ ਨਹੀਂ, ਹੁਣ ਵਧੀਆ।
ਕਿਸੇ ਨੇ ਬਾਂਹ ਫੜੀ ਜੀ? ਕਹਿੰਦੇ ਜੀ ਕਿ ਬੜੀ ਤੁਹਾਡੀ ਸਹਾਇਤਾ ਕਰਨੀ ਹੈ, ਬੜੇ ਪੋਸਟਰ ਲੱਗੇ ਆ।
ਨਹੀਂ, ਇੱਥੇ ਨਹੀਂ, ਇੱਥੋਂ ਤੱਕ ਨਹੀਂ ਜੀ ਕੋਈ ਆਇਆ।
ਅੱਛਾ।
ਅੱਜ ਸਿੰਘ ਸਾਹਿਬ ਪਹੁੰਚੇ ਤੁਹਾਡੇ ਕੋਲ?
ਹਾਂਜੀ, ਹਾਂਜੀ।
ਧੰਨਵਾਦ ਕਰਨਾ ਚਾਹੋਗੇ ਉਹਨਾਂ ਦਾ?
ਹਾਂਜੀ।
ਤੇ ਹੁਣ ਤੁਸੀਂ ਆਪਣੇ ਧਰਮ 'ਚ ਪੱਕੇ ਰਹੋਗੇ?
ਹਾਂਜੀ, ਹਾਂਜੀ।
ਹੁਣ ਤੇ ਨਹੀਂ ਕਿਸੇ ਲਾਲਚ 'ਚ ਆਓਗੇ?
ਨਹੀਂ, ਨਹੀਂ।
ਤੁਸੀਂ ਕੀ ਕਹਿਣਾ ਚਾਹੋਗੇ, ਆਪਣੇ ਧਰਮ 'ਚ ਪੱਕੇ ਰਹੋਗੇ ਹੁਣ?
ਹਾਂਜੀ।
ਕਿਸੇ ਲਾਲਚ ਤੇ ਨਹੀਂ ਆਓਗੇ?
ਪੱਕੇ ਆ, ਆਪਾਂ ਬਾਬੇ ਦੇ ਧੰਨਵਾਦ ਕਰਦੇ ਆ ਕਿ ਸਾਡੇ ਕੋਲ ਪਹੁੰਚੇ ਆ।
ਜੀ।
ਤੇ ਬਾਕੀ ਸਾਡੇ ਕੋਲ ਪਹਿਲਾਂ ਕੋਈ ਵੀ ਪਹੁੰਚੀ ਨਹੀਂ ਅਜੇ ਤੱਕ ਮਦਦ, ਕੋਈ ਨਹੀਂ ਪਹੁੰਚੀ। ਕੋਠਿਆਂ ਤੇ ਵੀ ਤਰਪਾਲ ਲਾ ਕੇ ਵੀ ਮਤਲਬ ਬਹੁਤ ਮੀਂਹ ਵੀ ਪੈਂਦਾ ਹੁੰਦਾ ਸੀ ਉੱਤੋਂ, ਤੇ ਥੱਲੇ ਪਾਣੀ ਸੀ, ਬਹੁਤ ਤੰਗੀ ਜ਼ਿਆਦਾ ਕੱਢੀ। ਤੇ ਇਹ ਕਹਿਣਾ ਚਾਹੁੰਦੇ, ਬਾਬੇ ਦਾ ਧੰਨਵਾਦ ਕਰਨਾ ਚਾਹੁੰਦੇ।
ਕੀ ਨਾਂ ਕੀ ਤੁਹਾਡਾ?
ਮੇਰਾ ਰਾਜਵੀਰ ਸਿੰਘ।
ਕੰਮ ਕੀ ਕਰਦੇ?
ਕੰਮ ਦਿਹਾੜੀ ਦੱਪਾ ਹੀ ਕਰੀਦਾ।
ਕਿੱਦਾਂ ਲੱਗਦਾ ਨਾਂ ਦੇ ਨਾਲ ਸਿੰਘ ਲੱਗਾ ਵਾ ਤੇ ਫਿਰ
ਹਾਂਜੀ, ਬਹੁਤ ਵੱਡੀ ਜੋ ਖੁਸ਼ੀ ਜਿਹੀ ਮਿਲਦੀ ਆ, ਸਿੰਘ ਲੱਗਾ। ਤੇ ਆਪਾਂ ਇਹ ਧੰਨਵਾਦ ਕਰਨਾ ਚਾਹੁੰਦੇ ਬਾਬੇ ਦਾ ਬਸ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਅਜਨਾਲੇ ਬਿਲਕੁਲ BOP ਦੇ ਕੋਲ ਆ, ਬਾਰਡਰ ਦੇ ਬਿਲਕੁਲ ਉੱਪਰ ਤੁਸੀਂ ਬੰਨ੍ਹ ਦੇ ਕੋਲ ਪਿੰਡ ਹੈ ਗਗੜੇ। ਉੱਥੇ ਜੋ ਪਾਣੀ ਦੇ ਨਾਲ ਬਹੁਤ ਵੱਡਾ ਨੁਕਸਾਨ ਜਿਹੜਾ ਸੀਗਾ ਨਗਰ ਦਾ ਹੋਇਆ ਔਰ ਤਿੰਨ ਮਕਾਨ ਇੱਥੇ ਸਰਦਾਰ ਸੁੱਚਾ ਸਿੰਘ, ਸਰਦਾਰ ਪ੍ਰੀਤ ਸਿੰਘ, ਸਰਦਾਰ ਕੁਲਦੀਪ ਸਿੰਘ, ਜੋ ਕਿ ਆਪ ਵੇਖ ਸਕਦੇ ਹੋ ਕਿ ਬੁਰੀ ਤਰ੍ਹਾਂ ਪਰਿਵਾਰ ਜਿਹੜੀ ਛੱਤ ਮਕਾਨ ਜਿਹੜੇ ਨੇ ਉਹ ਨੁਕਸਾਨੇ ਗਏ ਨੇ। ਤਰਪਾਲਾਂ ਦਾ ਟੈਂਟ ਬਣਾ ਕੇ ਤੇ ਪਰਿਵਾਰ ਜਿਹੜਾ ਰੈਣ ਬਸੇਰਾ ਕਰ ਰਿਹਾ। ਔਰ ਅੱਜ ਇੱਥੇ ਅਸੀਂ ਇਹਨਾਂ ਨੂੰ ਮਕਾਨ ਬਣਾ ਕੇ ਦੇਣ ਵਾਸਤੇ, ਉਹਨਾਂ ਦਾ ਨੀਂਹ ਪੱਥਰ ਰੱਖਣ ਵਾਸਤੇ ਆਏ ਹਾਂ। ਔਰ ਸਾਰਾ ਉੱਦਮ ਉਪਰਾਲਾ ਸੰਤ ਬਾਬਾ ਗੁਰਦੇਵ ਸਿੰਘ ਜੀ ਕੁੱਲੀ ਵਾਲੇ ਔਰ ਨਾਲ ਦੇ ਨਾਲ ਸੰਤ ਬਾਬਾ ਹਰਨੇਕ ਸਿੰਘ ਜੀ ਸਿਆੜ ਵਾਲੇ ਮਹਾਂਪੁਰਖ ਸੰਗਤ ਦੇ ਸਹਿਯੋਗ ਨਾਲ ਜਿਹੜੀ ਸੇਵਾ ਹੈ ਉਹ ਕਰਵਾਈ ਜਾਊਗੀ। ਔਰ ਮਕਾਨਾਂ ਦੀਆਂ, ਤਿੰਨਾਂ ਮਕਾਨਾਂ ਦੀ ਜਿਹੜੀ ਨੀਂਹ ਹੈ ਉਹ ਅੱਜ ਇਸ ਨਗਰ ਦੇ ਵਿੱਚ ਇਹਨਾਂ ਪਰਿਵਾਰਾਂ ਦੀ ਰੱਖੀ ਗਈ ਹੈ। ਔਰ ਇਹ ਮੈਂ ਵਿਸ਼ੇਸ਼ ਤੌਰ ਤੇ ਜ਼ਰੂਰ ਕਹਿਣਾ ਚਾਹੁੰਦਾ ਕਿ ਇਹ ਜਿਹੜੇ ਪਰਿਵਾਰ ਨੇ, ਇਹ ਬਹਿਕਾਵੇ ਦੇ ਵਿੱਚ ਆ ਕੇ ਤੇ ਆਪਣਾ ਧਰਮ ਛੱਡ ਕੇ ਤੇ ਈਸਾਈ ਮਤ ਨੂੰ ਅਪਣਾ ਚੁੱਕੇ ਸਨ। ਔਰ ਇਹਨਾਂ ਨੂੰ ਬੇਨਤੀ ਕੀਤੀ ਹੈ, ਸਮਝਾਇਆ ਹੈ ਔਰ ਇਹਨਾਂ ਨੇ ਅੱਜ ਇਹ ਪ੍ਰਣ ਕੀਤਾ, ਜੈਕਾਰੇ ਛੱਡ ਕੇ ਇਹਨਾਂ ਨੇ ਇਸ ਗੱਲ ਨੂੰ ਕਬੂਲਿਆ ਕਿ ਅਸੀਂ ਪੰਥ ਦੀ ਮੁੱਖ ਧਾਰਾ ਵਿੱਚ ਵਾਪਸ ਜਿਹੜਾ ਉਹ ਸ਼ਾਮਲ ਹੁੰਦੇ ਹਾਂ ਔਰ ਅੱਗੇ ਤੋਂ ਕਿਸੇ ਵੀ ਕਦੇ ਛੋਟੇ ਮੋਟੇ ਲਾਲਚ ਦੇ ਵਿੱਚ ਆ ਕੇ ਕਦੇ ਵੀ ਅਸੀਂ ਜਿਹੜਾ ਆਪਣੇ ਧਰਮ ਨੂੰ ਜਿਹੜੀ ਤਿਲਾਂਜਲੀ ਹੈ ਉਹ ਨਹੀਂ ਦੇਵਾਂਗੇ।
ਸਿੰਘ ਸਾਹਿਬ, ਜਿਹੜਾ ਅਹਿਸਾਸ ਇਹਨਾਂ ਨੂੰ ਹੁਣ ਹੋਇਆ ਵਾ, ਉਹ ਸਦੀਵੀਂ ਵਾਸਤੇ ਆ ਜਾਂ ਫੇਰ ਭਟਕ ਸਕਦੇ, ਤੁਹਾਨੂੰ ਕੀ ਲੱਗਦਾ?
ਦੇਖੋ, ਆਪਣੇ ਮਨ ਨੂੰ ਸਮਝਾਉਣ ਦੀ ਲੋੜ ਹੈ ਕਿ ਇਹਨਾਂ ਨੂੰ ਸਮਝਾਇਆ ਹੈ ਕਿ ਜਿਵੇਂ ਸਾਡੇ ਇਤਿਹਾਸ ਦਾ ਜ਼ਿਕਰ ਹੈ ਕਿ ਹਮ ਕਾਰਨ ਗੁਰ ਕੁਲ ਹੈ ਗਵਾਈ, ਹਮ ਕੁਲ ਰਾਖੇ ਕਵਨ ਵਡਾਈ, ਕਿ ਸਾਡੀ ਖਾਤਰ ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਆਪਣਾ ਸਾਰਾ ਸਰਬੰਸ ਕੁਰਬਾਨ ਕੀਤਾ। ਬਹੁਤ ਵੱਡੀਆਂ ਜਿਹੜੀਆਂ ਸ਼ਹਾਦਤਾਂ ਨੇ, ਉਹ ਪੰਥ ਦੀ ਖਾਤਰ ਹੋਈਆਂ ਨੇ ਕਿ ਅਸੀਂ ਆਪਣਾ ਧਰਮ ਜਿਹੜਾ ਉਹਨੂੰ ਨਹੀਂ ਛੱਡਣਾ। ਇਸ ਕਰਕੇ ਕਿਸੇ ਤਰ੍ਹਾਂ ਦੇ ਲਾਲਚ ਵਿੱਚ ਆ ਕੇ, ਕਿਸੇ ਬਹਿਕਾਵੇ ਦੇ ਵਿੱਚ ਆ ਕੇ ਆਪਣੀ ਮੁੱਖ ਧਾਰਾ ਵਿੱਚੋਂ ਬਾਹਰ ਜਾਣਾ, ਪੰਥ ਵਿੱਚੋਂ ਪਾਸੇ ਜਿਹੜਾ ਹੋਣਾ, ਇਹ ਬਹੁਤ ਵੱਡਾ ਇੱਕ ਗੁਨਾਹ ਹੁੰਦਾ ਹੈ। ਔਰ ਇਹਨਾਂ ਵੀਰਾਂ ਨੇ ਇਸ ਗੱਲ ਨੂੰ ਕਬੂਲਿਆ ਕਿ ਅੱਗੇ ਤੋਂ ਅਸੀਂ ਜਿਹੜਾ ਉਹ ਪੰਥ ਪ੍ਰਤੀ ਔਰ ਜਿਹੜੀ ਸਾਡੀ ਜ਼ਿੰਮੇਵਾਰੀ ਬਣਦੀ ਹੈ, ਅਸੀਂ ਸੁਚੇਤ ਰਵਾਂਗੇ ਕਿ ਕਿਸੇ ਦੇ ਬਹਿਕਾਵੇ ਦੇ ਵਿੱਚ ਆ ਕੇ ਕਦੀ ਅਸੀਂ ਦੂਜੇ ਪਾਸੇ ਜਾਣ ਦਾ ਜਿਹੜਾ ਯਤਨ ਉਹ ਨਹੀਂ ਕਰਾਂਗੇ। ਕਿਉਂਕਿ ਹਰ ਥਾਂ ਇਸ ਪਿੰਡ ਵਿੱਚ ਵੀ ਅਸੀਂ ਪੋਸਟਰ ਲੱਗੇ ਹੋਏ ਦੇਖੇ ਆ, ਦੁੱਖਾਂ ਦਾ ਛੁਟਕਾਰਾ, ਫਲਾਣ ਫਲਾਣ, ਕਿਉਂਕਿ ਇੱਕ ਬੜੇ ਨਾਟਕੀ ਢੰਗ ਦੇ ਨਾਲ ਇਹ ਲੋਕ ਜਿਹੜੇ ਨੇ ਬਿਲਕੁਲ ਬਹੁਤ ਭੋਲੇ ਭਾਲੇ ਨੇ ਔਰ ਚਲਾਕੀ ਚਤੁਰਾਈ ਤੋਂ ਬਿਲਕੁਲ ਇਹ ਦੂਰ ਨੇ, ਚਲਾਕੀ ਚਤੁਰਾਈ ਬਿਲਕੁਲ ਇਹ ਨਹੀਂ ਜਾਣਦੇ। ਇਹਨਾਂ ਲੋਕਾਂ ਨੂੰ ਫਸਕੇ ਬਹਿ ਕੇ ਫੁਸਲਾ ਕੇ ਤੇ ਇਹਨਾਂ ਦਾ ਧਰਮ ਤਬਦੀਲ ਕਰਵਾ ਕੇ ਤੇ ਕਹਿਣਾ ਕਿ ਇਹ ਹੁਣ ਈਸਾਈ ਬਣ ਚੁੱਕੇ ਨੇ। ਜਿਵੇਂ ਇਹਨਾਂ ਨੂੰ ਬੇਨਤੀ ਕੀਤੀ ਹੈ ਮੈਂ, ਉਵੇਂ ਬਾਕੀ ਸਾਡੇ ਜਿਹੜੇ ਪਰਿਵਾਰ ਕੋਈ ਦੂਜੇ ਧਰਮ ਵਿੱਚ ਕਨਵਰਟ ਹੋ ਚੁੱਕੇ ਆ, ਬਦਲ ਚੁੱਕੇ ਆ, ਉਹਨਾਂ ਨੂੰ ਵੀ ਮੈਂ ਵਿਸ਼ੇਸ਼ ਤੌਰ ਤੇ ਬੇਨਤੀ ਕਰਦਾ ਕਿ ਸਮੁੱਚਾ ਪੰਥ, ਸਾਡਾ ਪੰਥ ਬਹੁਤ ਅਮੀਰ ਹੈ, ਸਿੱਖੀ ਬਹੁਤ ਅਮੀਰ ਹੈ ਔਰ ਸਿੱਖੀ ਜਿਹੜੀ ਹੈ ਇਹ ਕਦੇ ਵਸਤੂਆਂ ਦੇ ਨਾਲ ਤੋਲੀ ਨਹੀਂ ਜਾ ਸਕਦੀ। ਸਾਡਾ ਵਿਰਸਾ ਬਹੁਤ ਅਮੀਰ ਹੈ, ਕਿਉਂਕਿ ਸਿੱਖੀ ਦੀ ਪਾਲਣਾ ਵਾਸਤੇ, ਸਿੱਖੀ ਨੂੰ ਰੱਖਣ ਵਾਸਤੇ ਲੱਖਾਂ ਸ਼ਹਾਦਤਾਂ ਹੁਣ ਤੱਕ ਹੋ ਚੁੱਕੀਆਂ। ਤੇ ਜਿਹੜੇ ਕੋ ਸਾਡੇ ਵੀਰ ਮੁੱਖ ਧਾਰਾ ਚੋਂ ਕਿਸੇ ਬਹਿਕਾਵੇ ਫੁਸਲਾਵੇ ਵਿੱਚ ਆ ਕੇ ਮੁੱਖ ਧਾਰਾ ਤੋਂ ਪਾਸੇ ਹੋਏ ਨੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਵੀ ਆਪਣਾ ਜਿਹੜੀ ਮੁੱਖ ਧਾਰਾ ਹੈ, ਜਿਸ ਪੰਥ ਵਿੱਚ, ਜਿਸ ਘਰ ਵਿੱਚ ਉਹ ਪੈਦਾ ਹੋਏ ਨੇ, ਜਿਸ ਪਰਿਵਾਰ ਵਿੱਚ ਉਹ ਪੈਦਾ ਹੋਏ ਨੇ, ਆਪਣੇ ਪਰਿਵਾਰ ਵਿੱਚ, ਭਾਵ ਆਪਣੇ ਪੰਥ ਵਿੱਚ ਵਾਪਸ ਆਉਣ। ਉਹਨਾਂ ਦੀ ਹਰ ਤਰ੍ਹਾਂ ਦੀ ਜਿਹੜੀ ਲੋੜ ਹੈ, ਉਹਦਾ ਖਿਆਲ ਰੱਖਣ ਦਾ ਜਿਹੜਾ ਯਤਨ ਹੈ, ਉਹ ਕੀਤਾ ਜਾਊਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਬਾਬਾ ਗੁਰਦੇਵ ਸਿੰਘ ਕੁੱਲੀ ਵਾਲਿਆਂ ਦਾ ਮੈਂ ਛੋਟਾ ਬੇਟਾ ਹਾਂ ਜੀ, ਗੁਰਜੀਤ ਸਿੰਘ ਮੇਰਾ ਨਾਂ ਹੈ। ਸਿੰਘ ਸਾਹਿਬ ਜੀ ਨੇ ਦੱਸ ਹੀ ਦਿੱਤਾ ਹੈ ਕਿ ਇਹਨਾਂ ਦੇ ਸੰਯੋਗ ਦੇ ਨਾਲ ਸਿੰਘ ਸਾਹਿਬ ਜੀ ਨੇ ਆਦੇਸ਼ ਕੀਤਾ ਹੈ ਕਿ ਜਿੱਥੇ ਜਿੱਥੇ ਵੀ ਘਰ ਟੁੱਟੇ ਨੇ ਜਾਂ ਕੋਈ ਵੀ ਇਹਨਾਂ ਨੂੰ ਸਮੱਸਿਆ ਹੈ, ਉਹਦਾ ਪਹਿਲਾਂ ਵੈਰੀਫਾਈ ਕਰੋ। ਅਸੀਂ 10 ਦਿਨ ਤੋਂ ਪਹਿਲਾਂ ਤੋਂ ਲੱਗੇ ਹਾਂ ਜੀ। ਉਸ ਤੋਂ ਬਾਅਦ ਇੱਥੇ ਸਿੰਘ ਸਾਹਿਬ ਜੀ ਨੂੰ ਆਪ ਜੀ ਨੇ ਦੇਖ ਹੀ ਲਿਆ ਕਿ ਨੀਂਹ ਪੱਥਰ ਵਾਸਤੇ ਬੁਲਾਇਆ ਹੈ ਜੀ। ਤੇ ਇਹ ਘਰ ਪੂਰਾ ਇਹਨਾਂ ਨੂੰ ਤਿਆਰ ਕਰਕੇ ਦਿੱਤਾ ਜਾਵੇਗਾ ਜੀ। ਜਿਹੜੀਆਂ ਹੋਰ ਵੀ ਇਹਨਾਂ ਦੇ ਜਿਸ ਤਰ੍ਹਾਂ ਘਰੇਲੂ ਚੀਜ਼ਾਂ ਜਿਹੜੀਆਂ ਨੇ ਰੁੜ ਗਈਆਂ ਨੇ ਜਾਂ ਟੁੱਟ ਗਈਆਂ ਨੇ, ਉਹ ਵੀ ਸਿੰਘ ਸਾਹਿਬ ਜੀ ਦੇ ਆਦੇਸ਼ਾਂ ਤੇ ਤੇ ਬਾਬਾ ਜੀ ਦੇ ਦਿੱਤੀਆਂ ਜਾਣਗੀਆਂ ਜੀ ਇਹਨਾਂ ਨੂੰ।
ਤੁਹਾਨੂੰ ਲੱਗਦਾ ਜੀ ਇੱਕ ਤਰ੍ਹਾਂ ਦਾ ਨਾਲੇ ਪੁੰਨ ਨਾਲੇ ਫਲੀ ਆ, ਕਿਉਂਕਿ ਇਹਨਾਂ ਦੀ ਘਰ ਵਾਪਸੀ ਵੀ ਆ, ਉਸ ਤੋਂ ਬਾਅਦ ਘਰ ਬਣਾ ਕੇ ਤੁਸੀਂ ਘਰ ਵਾਪਸੀ ਕਰਾ ਰਹੇ ਹੋ?
ਬਿਲਕੁਲ ਜੀ, ਇਹਨਾਂ ਨਾਲ ਅਸੀਂ 15 ਕੁ ਦਿਨਾਂ ਤੋਂ ਰਾਬਤਾ ਕਰ ਰਹੇ ਸੀ ਤੇ ਨਾਲ ਅਸੀਂ ਪੁੱਛਿਆ ਵੀ ਹੈ ਕਿ ਉਹ ਆਏ ਨੇ ਜਾਂ ਕਿਸ ਤਰ੍ਹਾਂ ਜਿਨ੍ਹਾਂ ਨਾਲ ਜੁੜੇ ਸੀ, ਕਹਿੰਦੇ ਉਹ ਤਾਂ ਮੁੜੇ ਨਹੀਂ, ਨਾ ਉਹਨਾਂ ਸਾਡਾ ਹਾਲ ਚਾਲ ਪੁੱਛਿਆ ਜੀ।
ਜੀ।
ਤੇ ਇਸ ਕਰਕੇ ਇਹਨਾਂ ਨੂੰ ਬੇਨਤੀ ਵੀ ਕੀਤੀ ਹੈ ਕਿ ਗਾਂਹ ਵਾਸਤੇ ਵੀ ਕੋਈ ਵੀ ਚੀਜ਼ ਦੀ, ਬੱਚਿਆਂ ਦੀ ਸਟੱਡੀ ਜਾਂ ਕੋਈ ਘਰੇਲੂ ਚੀਜ਼ ਦੀ ਲੋੜ ਆ ਜਾਂ ਦੁੱਖ ਆ ਸੁੱਖ ਆ, ਉਹ ਸਾਡੇ ਨਾਲ ਤੁਸੀਂ ਸ਼ੇਅਰ ਕਰੋ, ਸਿੰਘ ਸਾਹਿਬ ਜੀ ਦੇ ਧਿਆਨ 'ਚ ਲਿਆ ਕੇ ਤੇ ਤੁਹਾਡੀ ਪੂਰੀ ਕੀਤੀ ਜਾਵੇਗੀ ਜੀ।